ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਨਾ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਜਦੋਂ ਆ ਮੇਰੇ ਆਰ ਆਈ ਆਰ ਬਰਡ ਆ, ਜਦੋਂ ਇਹ ਚਾਰ ਮਹੀਨੇ ਦੇ ਹੋ ਗਏ ਸੀਗੇ ਤੇ ਮੈਂ ਦੱਸਿਆ ਸੀਗਾ ਵੀ ਇੱਕ ਦੋ ਕੁਕੜੀਆਂ ਨੇ ਨਾ ਆਂਡੇ ਲਾਹ ਲਏ ਆ। ਤੇ ਉਦੋਂ ਕਾਫੀ ਕੁਝ ਕਮੈਂਟ ਆਏ ਸੀ, ਕਹਿੰਦੇ ਵੀ ਚਾਰ ਮਹੀਨੇ ਦੀ ਕੁਕੜੀ ਆਂਡਾ ਨਹੀਂ ਦੇਣ ਲੱਗਦੀ। ਪਰ ਮੈਂ ਉਦੋਂ ਪਾਉਂਦਾ ਸੀ ਇਹਨਾਂ ਨੂੰ ਵੀ ਫੀਡ, ਵੀ ਉਦੋਂ ਪਹਿਲਾਂ ਯਾਨੀ ਕਿ ਮੈਂ ਇਕੱਲੀ ਫੀਡ ਹੀ ਪਾਉਂਦਾ ਸੀ, ਹੋਰ ਕੁਛ ਨਹੀਂ ਪਾਉਂਦਾ ਸੀਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਆਹ ਪਹਿਲਾਂ ਦੇਖੋ, ਅੱਜ ਇੱਕ ਮਹੀਨੇ ਬਾਅਦ ਇਹਨਾਂ ਨੇ ਅੱਜ ਆਂਡਾ ਦਿੱਤਾ। ਆਹ ਦੂਸਰਾ ਆਂਡਾ, ਇੱਕ ਆਂਡਾ ਮੈਂ ਪਹਿਲਾਂ ਸੁਬਾਹ ਚੱਕ ਲਿਆ ਸੀਗਾ। ਤੇ ਇਹਦਾ ਕਾਰਨ ਕਿਉਂਕਿ ਮੈਂ ਇੱਕ ਮਹੀਨਾ ਇਹਨਾਂ ਨੇ ਆਂਡਾ ਨਹੀਂ ਦਿੱਤਾ, ਕਿਉਂਕਿ ਮੈਂ ਫੀਡ ਜਮਾਂ ਹੀ ਬੰਦ ਕਰਤੀ ਸੀਗੀ। ਤੇ ਮੈਂ ਇਹਨਾਂ ਨੂੰ ਪਾਉਂਦਾ ਕੀ ਸੀ? ਮੈਂ ਇਹਨਾਂ ਨੂੰ ਪਾਉਂਦਾ ਸੀਗਾ ਮੰਡੀ ਦੇ ਵਿੱਚੋਂ ਆਹ ਗੋਭੀ, ਤੇ ਗੋਭੀ ਦੇ ਨਾਲ ਐਂ ਖੁਸ਼ ਹੋ ਕੇ ਗੋਭੀ ਖਾਂਦੀਆਂ ਸੀ, ਐਂ ਰੱਜ ਜਾਂਦੀਆਂ ਸੀਗੀਆਂ। ਪਰ ਇਹਨਾਂ ਨੇ ਹਫ਼ਤਾ ਕੁ ਦਸ ਕੁ ਦਿਨ ਗੋਭੀ ਖਾਧੀ, ਉਸ ਤੋਂ ਬਾਅਦ ਆਂਡਾ ਬੰਦ ਕਰਤਾ। ਮੈਂ ਕਿਹਾ ਜਦੋਂ ਗਰਮੀ ਆ, ਆਂਡਾ ਵਿਕਦਾ ਹੀ ਨਹੀਂ ਤੇ ਆਂਡਾ ਕਰਨਾ ਕੀ ਆਪਾਂ, ਤੇ ਮੈਂ ਫੀਡ ਪਾਈ ਹੋਈ ਨਾ। ਤੇ ਹੁਣ ਮੈਂ ਆਪਦੀ ਹੈਚਿੰਗ ਵਾਲੀ ਮਸ਼ੀਨ ਚਲਾਉਣੀ ਸੀਗੀ ਤੇ ਮੈਨੂੰ ਆਂਡੇ ਦੀ ਜ਼ਰੂਰਤ ਸੀਗੀ, ਤੇ ਮੈਂ ਕਿਹਾ ਹੁਣ ਆਂਡਾ ਕਿਵੇਂ ਵਾਪਸ ਲਈਏ, ਤੇ ਮੈਂ ਦੁਬਾਰਾ ਇਹਨਾਂ ਨੂੰ ਫੀਡ ਸਟਾਰਟ ਕਰਤੀ, ਲੇਅਰ ਫੇਸ ਵਨ। ਆ ਜਿਵੇਂ ਦੇਖੋ, ਰਾਤ ਦੀ ਆ ਫੁੱਲ ਭਰੇ ਸੀ ਮੇਰੇ ਸਾਰੇ ਫੀਡਰ, ਤੇ ਆ ਵੀ ਛੱਡੀ ਪਈ ਇਹਨਾਂ ਦੀ ਹੁਣ ਐਂ ਜੋ ਰੱਜੀਆਂ। ਤੇ ਮੈਨੂੰ ਦਸ ਦਿਨ ਹੋ ਗਏ ਫੀਡ ਪਾਈ ਜਾਂਦੇ ਨੂੰ, ਤੇ ਆ ਅੱਜ ਸਵੇਰ ਦਾ ਸਿਰਫ ਅੱਜ ਹੀ ਆਂਡਾ ਦਿੱਤਾ। ਇੱਕ ਸੁਬਾਹ ਚੱਕਿਆ ਸੀ ਆਂਡਾ, ਆ ਦੂਸਰਾ ਆਂਡਾ। ਤੇ ਇਹ ਬਾਈ ਸਾਰਾ ਕਮਾਲ ਆ ਫੀਡ ਦਾ। ਜੇ ਤੁਸੀਂ ਆਂਡੇ ਵਾਲੀ ਫੀਡ ਪਾਉਣੇ ਆ ਲੇਅਰ ਵਨ, ਲੇਅਰ ਟੂ, ਤਾਂ ਇਹ ਆਂਡਾ ਦਿੰਦੀਆਂ। ਜੇ ਤੁਸੀਂ ਇਕੱਲੀ ਗੋਭੀ ਦੇ ਪਾਉਂਗੇ ਤੇ ਇਹ ਆਂਡਾ ਨਹੀਂ ਦੇਣਗੀਆਂ। ਇਹ ਮੈਂ ਪ੍ਰਯੋਗ ਕਰਕੇ ਵੇਖ ਲਿਆ। ਬਾਕੀ ਤੁਸੀਂ ਆਪਦੀ ਰਾਏ ਦੱਸਿਓ ਤੇ ਕਮੈਂਟਾਂ ਦੇ ਵਿੱਚ, ਤੇ ਜਿਹਦੇ ਜਿਹਦੇ ਨਾਲ ਹੋਈ ਉਹ ਦੱਸਿਓ। ਤੇ ਬਾਕੀ ਬਾਈ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਿਓ, ਤਾਂ ਮੈਂ ਫਿਰ ਹੋਰ ਜੇ ਵਿਊ ਹੋਣਗੇ, ਜੇ ਲੋਕਾਂ ਨੂੰ ਚਾਹੀਦੀ ਹੈ ਜਾਣਕਾਰੀ, ਤਾਂ ਮੈਂ ਫਿਰ ਹੋਰ ਇਦਾਂ ਦੀਆਂ ਵੀਡੀਓ ਬਣਾ ਕੇ ਪਾ ਦਿਆ ਕਰੂੰਗਾ। ਮਿਹਰਬਾਨੀ।